ਜ਼ਿੰਦਗੀ ਆਪਣੇ ਆਪ ਦੇ ਵਿੱਚ ਇੱਕ ਕਵਿਤਾ ਹੈ। ਮਨੁੱਖ ਦਾ ਜੀਵਨ ਇੱਕ ਕਵਿਤਾ ਹੈ। ਮਨੁੱਖ ਤੇ ਇਸਤਰੀ ਦੇ ਜਿਹੜਾ ਪ੍ਰੇਮ ਹੈ, ਉਹ ਵੀ ਕਵਿਤਾ ਦਾ ਇੱਕ ਸਿਖਰ ਕਿਹਾ ਜਾ ਸਕਦਾ ਹੈ। ਉਸ ਦੇ ਵਿੱਚੋਂ ਪੈਦਾ ਹੁੰਦਾ ਹੈ ਇਨਸਾਨ ਤੇ ਉਸੇ ਦੇ ਮਨ ਦੇ ਵਿੱਚੋਂ ਪੈਦਾ ਹੁੰਦੀ ਹੈ ਕਵਿਤਾ ਦੀ ਕਲੀ। ਕਵਿਤਾ ਇੱਕ ਅਜਿਹੀ ਚੀਜ਼ ਹੈ ਜਿਹੜੀ ਹਰ ਇੱਕ ਇਨਸਾਨ ਦੇ ਅੰਦਰ ਹੁੰਦੀ ਹੈ। ਇਹ ਅਲੱਗਾ ਗੱਲ ਹੈ ਕਿ ਕਈ ਸੱਜਣ ਜਿਹੜੇ ਹੈਗੇ ਨੇ, ਉਸ ਨੂੰ ਸ਼ਬਦਾਂ ਦੇ ਵਿੱਚ ਪੇਸ਼ ਕਰ ਸਕਦੇ ਨੇ ਤੇ ਕਈ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਉਂਦੇ ਨੇ। ਮੈਂ ਕਾਲਜ ਦੇ ਵਿੱਚ ਜਾ ਰਿਹਾ ਸੀ, ਸਕੂਟਰ ਮੇਰੇ ਕੋਲੇ ਉਦੋਂ ਹੁੰਦਾ ਸੀ। ਰਸਤੇ ਦੇ ਵਿੱਚ ਇੱਕ ਤਿਤਲੀ ਮੇਰੇ ਨਾਲ ਟਕਰਾ ਕੇ ਲੰਘੀ ਤੇ ਬਸ ਮੈਂ ਦੇਖਦਿਆਂ ਦੇਖਦਿਆਂ ਫੁੱਲ ਬਣ ਗਿਆ। ਪਹਿਲਾਂ ਜਿਹੜਾ ਕਵਿਤਾ ਹੈ, ਉਹ ਜ਼ਿੰਦਗੀ ਨੂੰ ਬੰਦਾ ਪਿਆਰ ਕਰਦਾ। ਕੋਈ ਅੱਛੀਆਂ ਕਵਿਤਾਵਾਂ, ਮਹਾਨ ਕਵਿਤਾਵਾਂ, ਵੱਡੇ ਕਵੀਆਂ ਨੂੰ ਕਵਿਤਾਵਾਂ ਪੜ੍ਹੀਆਂ ਨੇ ਤਾਂ ਸਾਡੇ ਮਨ ਦੇ ਵਿੱਚ ਉਹ ਉਦਗਾਰ ਬਣਦੇ ਨੇ ਕਿ ਯਾਰ, ਇਹ ਤਾਂ ਮੇਰੇ ਦਿਲ ਦੀ ਗੱਲ ਲਿਖ ਰਿਹਾ। ਮਧੂ ਮੱਖੀ ਜਿਹੜੀ ਹੈਗੀ ਹੈ, ਬਹੁਤ ਸਾਰੇ ਫੁੱਲਾਂ ਤੋਂ ਪਰਾਗ ਜਿਹੜਾ ਹੈਗਾ ਉਹ ਕਣ ਇਕੱਠੇ ਕਰਦੀ ਹੈ, ਫਿਰ ਉਹਨੂੰ ਸੰਚਿਤ ਕਰਦੀ ਹੈ, ਫਿਰ ਉਹ ਸ਼ਹਿਦ ਬਣਦੀ ਹੈ। ਕਵਿਤਾ ਵੀ ਇਸੇ ਤਰ੍ਹਾਂ ਦੀ ਚੀਜ਼ ਹੈ ਕਿ ਕਦੇ-ਕਦੇ ਮਨ ਕਰਦਾ ਹੈ ਕਿ ਦੁਨੀਆ ਦੇ ਸਾਰੇ ਜਿਹੜੇ ਬੰਦੂਕਾਂ ਨੇ, ਤੋਪਾਂ ਨੇ, ਇਹਨਾਂ ਨੂੰ ਕਿਸੇ ਸਮੁੰਦਰ ਦੇ ਵਿੱਚ ਡੂੰਘਾ ਦੱਬ ਆਵਾਂ। ਹੁਣ ਨਹੀਂ ਰਹਿਣੀਆਂ ਰਾਤਾਂ ਕਾਲੇ ਕਹਿਰ ਦੀਆਂ, ਚੜ੍ਹ ਆਈਆਂ ਨੇ ਧੁੱਪਾਂ ਸਿਖਰ ਦੁਪਹਿਰ ਦੀਆਂ। ਜਦ ਵੀ ਬੰਦਾ ਤੁਰਦਾ ਰੌਸ਼ਨ ਰਾਹਾਂ ਤੇ, ਗੱਲਾਂ ਕਰਦਾ ਸੁੱਚੀਆਂ ਪਹਿਲੇ ਪਹਿਰ ਦੀਆਂ। ਮੰਨਿਆ ਕਿ ਦੁਨੀਆ ਤੇ ਹੈ ਹਨੇਰ ਬੜਾ, ਪਰ ਸੂਰਜ ਚੜ੍ਹੇ ਤੇ ਕਦ ਨੇ ਰਾਤਾਂ ਠਹਿਰਦੀਆਂ। ਕਿਸ ਗੱਲ ਦਾ ਗੁਮਾਨ ਤੇ ਚੌਧਰ ਕਿਸ ਗੱਲ ਦੀ, ਹੁਸਨ ਤੇ ਬਰਸਾਤਾਂ ਕਦ ਨੇ ਠਹਿਰਦੀਆਂ। ਧੁੱਪ ਦੀ ਜੂਨੇ ਆਇਆ ਧੁੱਪ ਚੜ੍ਹਾ ਸੱਜਣਾ, ਲੌਢੇ ਵੇਲੇ ਫਿਰ ਨਾ ਧੁੱਪਾਂ ਠਹਿਰਦੀਆਂ। ਹੁਣ ਨਹੀਂ ਰਹਿਣੀਆਂ ਰਾਤਾਂ ਕਾਲੇ ਕਹਿਰ ਦੀਆਂ, ਚੜ੍ਹ ਆਈਆਂ ਨੇ ਧੁੱਪਾਂ ਸਿਖਰ ਦੁਪਹਿਰ ਦੀਆਂ। ਦੋਸਤੋ, ਇਹ ਮੈਂ ਆਪਣੀ ਰਚਨਾ ਸੁਣਾ ਕੇ ਤੁਹਾਡੇ ਨਾਲ ਕਵਿਤਾ ਦੇ ਮਨੋਰਥ ਬਾਰੇ, ਕਵਿਤਾ ਦੀ ਪ੍ਰਕਿਰਤੀ ਬਾਰੇ, ਕਵਿਤਾ ਦੇ ਸਿਧਾਂਤ ਬਾਰੇ, ਕਵਿਤਾ ਤੇ ਜ਼ਿੰਦਗੀ ਦੇ ਨਾਲ ਉਸ ਦੇ ਜੁੜਾਵ ਬਾਰੇ ਗੱਲਾਂ ਕਰਾਂਗਾ। ਕਵਿਤਾ, ਜ਼ਿੰਦਗੀ ਆਪਣੇ ਆਪ ਦੇ ਵਿੱਚ ਇੱਕ ਕਵਿਤਾ ਹੈ। ਮਨੁੱਖ ਦਾ ਜੀਵਨ ਇੱਕ ਕਵਿਤਾ ਹੈ। ਮਨੁੱਖ ਦਾ ਜੀਵਨ ਹੀ ਕਵਿਤਾ ਦੇ ਵਿੱਚੋਂ ਹੁੰਦਾ ਹੈ, ਕਿਉਂਕਿ ਮਨੁੱਖ ਤੇ ਇਸਤਰੀ ਦੇ ਜਿਹੜਾ ਪ੍ਰੇਮ ਹੈ, ਉਹ ਵੀ ਕਵਿਤਾ ਦਾ ਇੱਕ ਸਿਖਰ ਕਿਹਾ ਜਾ ਸਕਦਾ ਹੈ। ਉਸ ਦੇ ਵਿੱਚੋਂ ਪੈਦਾ ਹੁੰਦਾ ਹੈ ਇਨਸਾਨ ਤੇ ਉਸੇ ਦੇ ਮਨ ਦੇ ਵਿੱਚੋਂ ਪੈਦਾ ਹੁੰਦੀ ਹੈ ਕਵਿਤਾ ਦੀ ਕਲੀ। ਜ਼ਿੰਦਗੀ ਦੇ ਸ਼ੁਰੂਆਤ ਦੇ ਵਿੱਚ ਕਵਿਤਾ ਜਨਮ ਲੈਂਦੀ ਹੈ, ਇਸ ਕਰਕੇ ਇਹ ਸਾਡਾ ਮੁੱਢਲਾ ਸਾਹਿਤਕ ਰੂਪ ਹੈ। ਜਦੋਂ ਮਨੁੱਖ ਕੁਦਰਤ ਦੀ ਆਪਣੀ ਇੱਕ ਕਵਿਤਾ ਹੈ। ਕੁਦਰਤ ਦੀਆਂ ਅਨੇਕਾਂ ਕਵਿਤਾਵਾਂ ਨੇ। ਕੁਦਰਤ ਰੋਜ਼ਾਨਾ ਅਨੇਕਾਂ ਅਣਗਿਣਤ ਅਸੰਖਿਅ ਕਵਿਤਾਵਾਂ ਲਿਖਦੀ ਹੈ। ਸੂਰਜ ਦੀਆਂ ਅਸੰਖ ਜਿਹੜੀਆਂ ਕਿਰਨਾਂ ਨੇ, ਉਹ ਕਵਿਤਾਵਾਂ ਦੀ ਸਿਰਜਣਾ ਕਰਦੀਆਂ ਨੇ। ਪੂਰੀ ਦੁਨੀਆ ਦੇ ਵਿੱਚ ਉਹ ਕਵਿਤਾ ਦੇ ਬਾਰੇ ਆਧਾਰ ਤਿਆਰ ਕਰਦੀਆਂ ਨੇ, ਪ੍ਰੇਰਨਾ ਤਿਆਰ ਕਰਦੀਆਂ ਨੇ, ਇੱਕ ਰੌਸ਼ਨੀ ਤੇ ਨਿੱਘ ਭਰਦੀਆਂ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਚਾਅ ਭਰਦੀਆਂ ਨੇ, ਜ਼ਿੰਦਗੀ ਜਿਉਣ ਦਾ ਹੁੰਗਾਰਾ ਭਰਦੀਆਂ ਨੇ, ਹੁਲਾਰਾ ਭਰਦੀਆਂ ਨੇ। ਇਸ ਕਰਕੇ ਕਵਿਤਾ ਇੱਕ ਅਜਿਹੀ ਚੀਜ਼ ਹੈ ਜਿਹੜੀ ਹਰ ਇੱਕ ਇਨਸਾਨ ਦੇ ਅੰਦਰ ਹੁੰਦੀ ਹੈ। ਇਹ ਅਲੱਗਾ ਗੱਲ ਹੈ ਕਿ ਕਈ ਸੱਜਣ ਜਿਹੜੇ ਹੈਗੇ ਨੇ ਉਸ ਨੂੰ ਸ਼ਬਦਾਂ ਦੇ ਵਿੱਚ ਪੇਸ਼ ਕਰ ਸਕਦੇ ਨੇ ਤੇ ਕਈ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਉਂਦੇ ਨੇ। ਇਸ ਕਰਕੇ ਕਵਿਤਾ ਤਾਂ ਹਰ ਇੱਕ ਇਨਸਾਨ ਦੇ ਅੰਦਰ ਹੁੰਦੀ ਹੈ, ਲੇਕਿਨ ਜਿਹੜਾ ਕੋਈ ਜ਼ਿਆਦਾ ਸੰਵੇਦਨਸ਼ੀਲ ਇਨਸਾਨ ਹੁੰਦਾ, ਕੋਮਲ ਕਾਇਆ ਵਾਲਾ ਵਿਅਕਤੀ ਹੁੰਦਾ, ਉਹ ਕਵਿਤਾ ਦੇ ਨਾਲ ਪੇਸ਼ਕਾਰੀ ਦੇ ਪੱਧਰ ਤੱਕ ਜਾਂਦਾ ਹੈ, ਉਸ ਨੂੰ ਫਿਰ ਆਪਣੇ ਜੀਵਨ ਦਾ ਅੰਗ ਬਣਾਉਂਦਾ ਹੈ। ਬੰਦਾ ਤੁਰਿਆ ਜਾਂਦਾ, ਇੱਕ ਕਵੀ ਜਿਹੜਾ ਹੈ ਉਹ ਕਵਿਤਾ ਨੂੰ ਜਿਉਂਦਾ ਹੈ। ਤੇ ਇਸ ਕਰਕੇ ਕਵਿਤਾ ਜਿਹੜੀ ਹੈਗੀ ਹੈ, ਜਦੋਂ ਸਾਡੀ ਜ਼ਿੰਦਗੀ ਦਾ ਅੰਗ ਬਣ ਜਾਂਦੀ ਹੈ, ਜਦੋਂ ਸਾਡੀ ਸੋਚ ਦਾ ਅੰਗ ਬਣ ਜਾਂਦੀ ਹੈ, ਜਦੋਂ ਸਾਡੇ ਸੁਪਨਿਆਂ ਦਾ ਅੰਗ ਬਣ ਜਾਂਦੀ ਹੈ, ਸਾਡੀ ਕੋਮਲਤਾ ਜਦੋਂ ਸੰਵੇਦਨਾ ਸਾਡੇ ਸੁਪਨਿਆਂ ਦਾ ਅੰਗ ਬਣ ਜਾਂਦੀ ਹੈ, ਫਿਰ ਉਹ ਸਾਡੇ ਸ਼ਬਦਾਂ ਦੇ ਵਿੱਚ ਆਉਂਦੀ ਹੈ। ਕਵਿਤਾ ਪਹਿਲਾਂ ਮਨ ਦੇ ਵਿੱਚ ਆਉਂਦੀ ਹੈ, ਪਹਿਲਾਂ ਵਿਚਾਰ ਬਣਦੇ ਨੇ, ਫਿਰ ਉਹ ਕਿਸੇ ਰੂਪ ਦੇ ਵਿੱਚ ਆਪਣਾ ਰੂਪ ਸਾਕਾਰ ਲੈਂਦੀ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਣ ਦਿੰਦਾ ਕਿ ਮੈਂ ਕਾਲਜ ਦੇ ਵਿੱਚ ਜਾ ਰਿਹਾ ਸੀ, ਸਕੂਟਰ ਮੇਰੇ ਕੋਲੇ ਉਦੋਂ ਹੁੰਦਾ ਸੀ। ਰਸਤੇ ਦੇ ਵਿੱਚ ਇੱਕ ਪੁਲ ਦੇ ਵਿੱਚੋਂ ਮੇਰੇ ਇੱਕ ਨਾ ਮਧੂ ਮੱਖੀ ਇੱਥੇ ਤਿਤਲੀ ਮੇਰੇ ਇੱਥੇ ਮੱਥੇ ਤੇ ਲੱਗੀ, ਹੈਲਮਟ ਪਾਇਆ ਸੀ, ਇੱਥੇ ਲੱਗੀ। ਤੇ ਮੈਂ ਕਾਲਜ ਦੇ ਵਿੱਚ ਹਾਜ਼ਰੀ ਲਾ ਕੇ ਚੁੱਪ ਚਪੀਤੇ ਦੋ ਲਾਈਨਾਂ ਤਿੰਨ ਲਾਈਨਾਂ ਲਿਖੀਆਂ ਤੇ ਦੇਖਦਿਆਂ ਦੇਖਦਿਆਂ ਇੱਕ ਤਿਤਲੀ ਮੇਰੇ ਨਾਲ ਟਕਰਾ ਕੇ ਲੰਘੀ ਤੇ ਬਸ ਮੈਂ ਦੇਖਦਿਆਂ ਦੇਖਦਿਆਂ ਫੁੱਲ ਬਣ ਗਿਆ। ਮੈਂ ਜਦ ਇਹ ਗੱਲ ਆਪਣੇ ਦੋਸਤ ਸ਼ਾਇਰ ਉਰਦੂ ਦੇ ਹਕੀਮੁদ্দিਨ ਹਕੀਮ ਨੂੰ ਸੁਣਾਈ, ਜਿਹੜਾ ਮੁੰਡਾਵਰ ਦਾ, ਉਹ ਕਹਿੰਦਾ ਇਹ ਤਾਂ ਬਹੁਤ ਖੂਬਸੂਰਤ ਰਚਨਾ ਹੈ, ਬਹੁਤ ਖੂਬਸੂਰਤ ਕਵਿਤਾ ਹੈ। ਤੋ ਕਵਿਤਾ ਜਿਹੜੀ ਹੈ ਇਹ ਕਈ ਵਾਰ ਇਸ ਤਰ੍ਹਾਂ ਵੀ ਜਨਮ ਲੈਂਦੀ ਹੈ। ਤੋ ਮੈਂ ਜਿਹੜਾ ਹੈ ਅੱਛਾ, ਪਹਿਲਾਂ ਜਿਹੜਾ ਕਵਿਤਾ ਹੈ ਉਹ ਜ਼ਿੰਦਗੀ ਨੂੰ ਬੰਦਾ ਪਿਆਰ ਕਰਦਾ। ਬੰਦਾ ਕਵਿਤਾ ਲਿਖਣ, ਜੇ ਮੈਂ ਕੋਈ ਅੱਛੀਆਂ ਕਵਿਤਾਵਾਂ, ਮਹਾਨ ਕਵਿਤਾਵਾਂ, ਵੱਡੇ ਕਵੀਆਂ ਨੂੰ ਕਵਿਤਾਵਾਂ ਪੜ੍ਹੀਆਂ ਨੇ, ਤਾਂ ਸਾਡੇ ਮਨ ਦੇ ਵਿੱਚ ਉਹ ਉਦਗਾਰ ਬਣਦੇ ਨੇ ਕਿ ਯਾਰ ਇਹ ਤਾਂ ਮੇਰੇ ਦਿਲ ਦੀ ਗੱਲ ਲਿਖ ਰਿਹਾ, ਮੈਂ ਵੀ ਇਹ ਗੱਲ ਲਿਖ ਸਕਦਾ। ਫਿਰ ਉਹ ਉਹਦੇ ਲਈ ਪ੍ਰਯਾਸ ਕਰਦਾ। ਸਾਡੇ ਸ਼ਾਸਤਰਾਂ ਵਿੱਚ ਦੋ ਤਰ੍ਹਾਂ ਦੇ ਪ੍ਰਤਿਭਾਵਾਂ ਮੰਨੀਆਂ ਗਈਆਂ ਨੇ। ਇੱਕ ਤਾਂ ਜਨਮਜਾਤ ਸ਼ਾਇਰ ਜਿਹੜੇ ਪੈਦਾ ਹੁੰਦੇ ਨੇ, ਇੱਕ ਕਹਿੰਦੇ ਨੇ ਕਿ ਜਿਨ੍ਹਾਂ ਦੇ ਵਿੱਚ ਇੱਕ ਚਿਣਗ ਹੁੰਦੀ ਹੈ, ਉਹ ਅਭਿਆਸ ਤੇ ਅਧਿਐਨ ਦੇ ਨਾਲ ਉਹਨਾਂ ਦੀ ਉਸ ਪ੍ਰਤਿਭਾ 'ਚ ਨਿਖਾਰ ਆ ਜਾਂਦਾ ਤੇ ਫਿਰ ਉਹ ਕਵਿਤਾ ਦੇ ਮਾਰਗ ਦੇ ਉੱਤੇ ਸਫਲ ਹੋ ਜਾਂਦੇ ਨੇ।
ਇਸ ਕਰਕੇ ਦੋਸਤੋ, ਮੈਂ ਇਸ ਗੱਲੋਂ ਖੁਸ਼ਕਿਸਮਤ ਹਾਂ ਕਿ ਮੇਰੇ ਘਰ ਦਾ ਮਾਹੌਲ ਜਿਹੜਾ ਸਾਹਿਤਕ ਮਾਹੌਲ ਸੀ। ਮੇਰੇ ਪਿਤਾ ਜੀ, ਆਦਰਯੋਗ ਪਿਤਾ ਜੀ ਓਮ ਪ੍ਰਕਾਸ਼ ਗਾਸੋ ਜੀ, ਨਾਵਲਕਾਰ ਨੇ, ਸਾਹਿਤਕਾਰ ਨੇ ਔਰ ਜੀਵਨ ਦੇ ਵਿੱਚ ਕਰਮਸ਼ੀਲ ਨੇ, ਇੱਕ ਆਦਰਸ਼ ਸ਼ਖਸੀਅਤ ਨੇ। ਮੈਂ ਉਹਨਾਂ ਦੇ ਲਿਖਣ ਤੋਂ ਔਰ ਉਹਨਾਂ ਦੀ ਉਂਗਲ ਫੜ ਕੇ ਮੈਂ ਸਾਹਿਤਕ ਗੋਸ਼ਟੀਆਂ 'ਚ ਜਾਂਦਾ ਸੀ ਬਚਪਨ ਦੇ ਵਿੱਚ। ਮੈਂ ਡਾਕਟਰ ਅਮਰ ਕੋਮਲ ਦੇ ਘਰੇ ਗੋਸ਼ਟੀ ਹੋਣੀ ਜਾਂ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਕੋਈ ਇਹਨਾਂ ਨੇ ਸੈਮੀਨਾਰ ਕਰਨਾ, ਮੈਂ ਸੁਣਦਾ। ਪਹਿਲਾਂ ਸੁਣਨ, ਚਿੰਤਨ, ਮਨਨ ਦੇ ਨਾਲ, ਅਧਿਐਨ ਦੇ ਨਾਲ ਬੰਦੇ ਦੇ ਅੰਦਰ ਉਹ ਚੀਜ਼ ਘਰ ਕਰਦੀ ਹੈ, ਜਿਵੇਂ ਕੋਈ ਚੀਜ਼ ਟਪਕਦੀ ਰਹਿੰਦੀ ਹੈ। ਅੰਦਰ ਜਿਹੜਾ ਹੈਗਾ ਅੰਮ੍ਰਿਤ ਦਾ ਸੋਮਾ ਜਿਹੜਾ ਹੈਗਾ ਤੁਹਾਡੇ ਪਹਿਲਾਂ ਦਿਲ ਦੇ ਵਿੱਚ ਉਹ ਕਰਦਾ, ਦਿਲ ਦੇ ਵਿੱਚ ਬੂੰਦ ਜਿਹੜੀ ਹੈਗੀ ਆ ਉਹ ਪੈਂਦੀ ਰਹਿੰਦੀ ਹੈ ਤੇ ਅੰਦਰ ਸੰਚਿਤ ਹੋ ਜਾਂਦੀ ਹੈ। ਜਿਵੇਂ ਮਧੂ ਮੱਖੀ ਜਿਹੜੀ ਹੈਗੀ ਆ ਬਹੁਤ ਸਾਰੇ ਫੁੱਲਾਂ ਤੋਂ ਪਰਾਗ ਜਿਹੜਾ ਹੈਗਾ ਉਹ ਕਣ ਇਕੱਠੇ ਕਰਦੀ ਹੈ, ਫਿਰ ਉਹਨੂੰ ਸੰਚਿਤ ਕਰਦੀ ਹੈ, ਫਿਰ ਉਹ ਸ਼ਹਿਦ ਬਣਦੀ ਹੈ। ਕਵਿਤਾ ਵੀ ਇਸੇ ਤਰ੍ਹਾਂ ਦੀ ਚੀਜ਼ ਹੈ। ਕਵਿਤਾ ਦਾ ਜਿਹੜਾ ਲਿਖਤ ਰੂਪ ਜਿਹੜਾ ਹੈ ਉਹ ਉਸ ਦਾ ਸ਼ਹਿਦ ਰੂਪ ਹੈ। ਜਦੋਂ ਉਸ ਨੂੰ ਪੜ੍ਹ ਕੇ ਜਿਹੜਾ ਹੈਗਾ ਦਿਲਾਂ ਦੇ ਵਿੱਚ ਧੂਹ ਪੈਂਦੀ ਹੈ, ਫਿਰ ਜਿਹੜਾ ਹੈਗਾ ਆਨੰਦ ਦੀ ਅਵਸਥਾ ਪੈਦਾ ਹੁੰਦੀ ਹੈ। ਇਸ ਕਰਕੇ ਕਵਿਤਾ ਨੂੰ ਆਪਣੇ ਜੀਵਨ ਦੀ ਸ਼ੈਲੀ ਦਾ ਹਿੱਸਾ ਬਣਾਉਣਾ ਚਾਹੀਦਾ ਜਦੋਂ ਅਸੀਂ, ਔਰ ਉਸ ਦੇ ਵਿੱਚ ਹੁਣ ਆਪਾਂ ਕਹਿੰਦੇ ਹਾਂ ਵੀ ਕਵਿਤਾ ਦਾ ਮਨੋਰਥ ਕੀ ਹੁੰਦਾ। ਕਵਿਤਾ, ਕੋਈ ਵੀ ਅੱਛੀ ਕਵਿਤਾ, ਸੁੰਦਰ ਕਵਿਤਾ, ਸੁਹਜਾਤਮਕ ਕਵਿਤਾ ਤਦ ਤੱਕ ਨਹੀਂ ਲਿਖੀ ਜਾ ਸਕਦੀ ਜਦੋਂ ਅਸੀਂ ਇਸ ਦੁਨੀਆ ਨੂੰ, ਇਸ ਜ਼ਿੰਦਗੀ ਨੂੰ ਸੁੰਦਰ ਅੱਖਾਂ ਦੇ ਨਾਲ, ਸੁੰਦਰ ਹਿਰਦੇ ਦੇ ਨਾਲ, ਸੁੰਦਰ ਬਣਾਉਣ ਦੀ ਮਨਸ਼ਾ ਦੇ ਨਾਲ ਨਹੀਂ ਦੇਖਦੇ। ਜਿਹੜੀ ਚੀਜ਼ ਜਦੋਂ ਕਵੀ ਜਿਹੜਾ ਹੈਗਾ ਉਹ ਹਮੇਸ਼ਾ ਸਾਰਵਜਨਿਕ ਹੁੰਦਾ, ਉਹ ਬਹੁ ਸੰਖਿਆ ਦੀ ਦੁਨੀਆ ਦੀ ਭਲਾਈ ਦੇ ਵਿੱਚ। ਮੈਂ ਹੁਣ ਫਰਜ਼ ਕਰੋ ਜੇ ਯੁੱਧ ਜਿਹੜਾ ਹੁੰਦਾ ਉਹ ਯੂਕਰੇਨ ਤੇ ਰੂਸ ਦੇ ਵਿੱਚ ਹੋ ਰਿਹਾ, ਤਾਂ ਮੇਰੀ ਜਿਹੜੀ ਪ੍ਰਾਰਥਨਾ ਹੈ, ਮੈਂ ਤੁਹਾਨੂੰ ਦੱਸਾਂ, ਕਿਉਂਕਿ ਪ੍ਰਾਰਥਨਾ ਮੈਂ ਹਮੇਸ਼ਾ ਇਸ ਚੀਜ਼ ਨੂੰ ਆਪਣਾ ਨਿੱਜੀ ਉਹ ਸਮਝਦਾ ਕਿ ਬੰਦਾ, ਬਾਕੀ ਜਿਹੜੇ ਲੋਕ ਜਾਂਦੇ ਨੇ ਧਾਰਮਿਕ ਸੰਸਥਾਵਾਂ ਦੇ ਉੱਤੇ ਸਰਬੱਤ ਦੇ ਭਲੇ ਦੀ ਪ੍ਰਾਰਥਨਾ ਆਪਾਂ ਕਰਦੇ ਹਾਂ, ਲੇਕਿਨ ਜਿਹੜਾ ਕਵੀ ਜਿਹੜਾ ਹੈਗਾ ਪ੍ਰਾਰਥਨਾ ਕਰਦਾ, ਜਦੋਂ ਮੈਂ ਪ੍ਰਾਰਥਨਾ ਕਰਦਾ ਆਪਣੇ ਨਿੱਜੀ ਰੂਪ ਦੇ ਵਿੱਚ, ਤਾਂ ਮੈਂ ਉਹ ਵੀ ਪ੍ਰਾਰਥਨਾ ਕਰਦਾ ਕਿ ਦੁਨੀਆ ਦੇ ਵਿੱਚੋਂ ਜੰਗ ਖਤਮ ਹੋ ਜਾਵੇ, ਦੁਨੀਆ ਦੇ ਵਿੱਚੋਂ ਬੰਬ ਬੰਦੂਕ ਖਤਮ ਹੋ ਜਾਵੇ, ਦੁਨੀਆ ਦੇ ਵਿੱਚੋਂ ਖੁਸ਼ਬੂ ਜਿਹੜੀ ਹੈਗੀ ਆ ਉਹ ਸਾਰੇ ਦਿਲਾਂ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਖੁਸ਼ਬੂ ਹੋਵੇ। ਮੈਂ ਇੱਕ ਵਾਰੀ ਇਹ ਵੀ ਲਿਖਿਆ ਸੀ ਆਪਣੀ ਕਵਿਤਾ ਦੇ ਵਿੱਚ ਕਿ ਕਦੇ ਕਦੇ ਮਨ ਕਰਦਾ ਹੈ ਕਿ ਦੁਨੀਆ ਦੇ ਸਾਰੇ ਜਿਹੜੇ ਇਹ ਬੰਦੂਕਾਂ ਨੇ, ਤੋਪਾਂ ਨੇ, ਇਹਨਾਂ ਨੂੰ ਕਿਸੇ ਸਮੁੰਦਰ ਦੇ ਵਿੱਚ ਡੂੰਘਾ ਦੱਬ ਆਵਾਂ। ਉਹ ਕਵਿਤਾ ਮੈਂ ਤੁਹਾਡੇ ਨਾਲ ਕਿਸੇ ਵੇਲੇ ਫਿਰ ਸਾਂਝੀ ਕਰਾਂਗਾ। ਲੇਕਿਨ ਕਹਿਣ ਦਾ ਮਤਲਬ ਮੇਰੀ ਉਹ ਜਿਹੜੀ ਭਾਵਨਾ ਹੈਗੀ ਹੈ, ਇੱਕ ਸ਼ੁਭ ਸੰਕਲਪ ਹੈ। ਜੇ ਅਸੀਂ ਕਿਸੇ ਦੇ ਨਾਲ ਜ਼ੁਲਮ ਦੇਖਦੇ ਹਾਂ, ਕਿਸੇ ਦੇ ਨਾਲ ਅਨਿਆਂ ਦੇਖਦੇ ਹਾਂ, ਜੇ ਕਵੀ ਦਾ ਹਿਰਦਾ ਉਸ ਅਨਿਆਂ ਦੇ ਖਿਲਾਫ ਆਵਾਜ਼ ਨਹੀਂ ਬੁਲੰਦ ਕਰਦਾ ਤਾਂ ਉਹ ਕਵਿਤਾ ਨਹੀਂ ਲਿਖ ਸਕਦਾ, ਉਹ ਕਵਿਤਾ ਹੋ ਨਹੀਂ ਸਕਦੀ। ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦਾ।
ਇੱਕ ਕਾਰਕੁਨ ਜਿਹੜੀ ਹੈਗੀ ਆ ਉਹ ਫੋਰਨ ਦੀ, ਉਹਨੇ ਕੋਈ ਬਹੁਤ 200 ਤੋਂ ਉੱਤੇ ਉਸਨੇ ਮਨੁੱਖੀ ਅਧਿਕਾਰਾਂ ਦੇ ਲਈ ਸੰਘਰਸ਼ ਕੀਤਾ ਤੇ ਉਹਨੇ ਹੜਤਾਲ ਕੀਤੀ ਜੇਲ੍ਹ ਦੇ ਵਿੱਚ ਤੇ ਉਹਦੀ ਮ੍ਰਿਤੂ ਹੋ ਗਈ। ਅਤੇ ਮੈਂ ਉਸ ਨੂੰ ਕਾਫੀ ਦੇਰ ਉਸ ਦੇ ਬਾਰੇ ਜਿਹੜਾ WhatsApp 'ਤੇ ਲਿਖਿਆ ਹੋਇਆ ਵੇਰਵਾ ਸੀ, ਉਸ ਨੂੰ ਪੜ੍ਹਦਾ ਰਿਹਾ, ਉਸ ਦੀ ਸ਼ਕਲ ਦੇਖਦਾ ਰਿਹਾ ਤੇ ਫਿਰ ਉਸ ਦੇ ਉੱਤੇ ਮੈਂ ਇੱਕ ਕਵਿਤਾ ਲਿਖੀ, ਉਹਨੂੰ ਇੱਕ ਸ਼ਰਧਾਂਜਲੀ ਦੇ ਤੌਰ 'ਤੇ। ਤੋ ਉਹ ਜਿਹੜੀ ਕਵਿਤਾ ਹੈਗੀ ਆ, ਉਹ ਮਨੁੱਖੀ ਅਧਿਕਾਰਾਂ ਦੇ ਵਿੱਚ ਉਸ ਦੇ ਕੀਤੇ ਕੰਮਾਂ ਨੂੰ ਜਿੱਥੇ ਸ਼ਰਧਾਂਜਲੀ ਹੈ, ਉੱਥੇ ਮੇਰਾ ਵੀ ਉਹਦੇ ਪ੍ਰਤੀ, ਉਸ ਲਹਿਰ ਦੇ ਪ੍ਰਤੀ ਇੱਕ ਤਰ੍ਹਾਂ ਦੀ ਵੋਟ ਹੈ ਕਿ ਮੈਂ ਵੀ ਇਹ ਚਾਹੁੰਦਾ ਕਿ ਮਨੁੱਖ ਦੇ ਜਿਹੜੇ ਅਧਿਕਾਰ ਨੇ ਉਹ ਸਾਰੀ ਦੁਨੀਆ ਦੇ ਵਿੱਚ ਸਮਾਨ ਹੋਣ, ਹਰ ਇੱਕ ਬੰਦੇ ਨੂੰ ਬੋਲਣ ਦਾ, ਜਿਉਣ ਦਾ, ਰਹਿਣ ਦਾ, ਉਸ ਨੂੰ ਰੋਟੀ ਕੱਪੜੇ ਦਾ ਅਧਿਕਾਰ ਹੋਵੇ। ਜਿਹੜਾ ਸ਼ੋਸ਼ਣ ਆਧਾਰਿਤ ਸਮਾਜ ਹੈ, ਇਸੇ ਕਰਕੇ ਉਸ ਦੀ ਸਮਾਪਤੀ ਲਈ ਜਦੋਂ ਗੀਤ ਗਾਏ ਜਾਂਦੇ ਨੇ, ਇਨਕਲਾਬੀ ਗੀਤ ਗਾਏ ਜਾਂਦੇ ਨੇ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਜਾਂਦੇ ਨੇ। ਇਸ ਕਰਕੇ ਲੋਕਾਂ ਦੇ ਨਾਲ ਜੋੜ ਜਿਸ ਕਵਿਤਾ ਦਾ ਹੋਏਗਾ, ਜਿਸ ਕਵੀ ਦਾ ਹੋਏਗਾ, ਉਹ ਲੰਮੇ ਸਮੇਂ ਤੱਕ ਜਿਉਂਦੀ ਰਹੇਗੀ। ਨਿੱਜੀ ਕਵਿਤਾਵਾਂ, ਨਿੱਜੀ ਦੁੱਖ ਸੁੱਖ ਦੀਆਂ, ਨਿੱਜੀ ਹਿੱਤ ਦੀਆਂ, ਨਿੱਜੀ ਲਾਭ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਕਵਿਤਾ ਦੇ ਵਿੱਚ, ਉਹ ਕੀਤੀਆਂ ਤਾਂ ਜਾਂਦੀਆਂ ਨੇ, ਉਸ ਨੂੰ ਮਾਨਤਾ ਵੀ ਮਿਲਦੀ ਹੈ, ਕਿਉਂਕਿ ਉਸ ਨੂੰ ਉਸ ਤਰ੍ਹਾਂ ਦੇ ਲੋਕ ਮਾਨਤਾ ਦੇ ਦਿੰਦੇ ਨੇ। ਔਰ ਸਾਹਿਤ ਦੇ ਵਿੱਚ ਇਹ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਕਿ ਬਹੁਤ ਕਿਸਮ ਦੇ ਅਜਿਹੇ ਸਾਹਿਤ ਨੂੰ ਜਿਹੜਾ ਸੱਤਾ ਦੇ ਅਨੁਸਾਰੀ ਹੁੰਦਾ, ਸੱਤਾ ਦੇ ਪੱਖ ਦੇ ਵਿੱਚ ਹੁੰਦਾ, ਉਸ ਨੂੰ ਇਸ ਤਰ੍ਹਾਂ ਦਾ ਰੁਤਬਾ ਤੇ ਉਸ ਨੂੰ ਇਸ ਤਰ੍ਹਾਂ ਦੀ ਗਲੋਰੀਫਾਈ ਕਰਕੇ ਪੇਸ਼ ਕੀਤਾ ਜਾਂਦਾ। ਤੇ ਕਈ ਵਾਰੀ ਤਾਂ ਸਾਨੂੰ ਆਪ ਚਕਰਿਤ ਹੋ ਜਾਂਦੇ ਹਾਂ ਕਿ ਯਾਰ, ਇਹ ਸਾਹਿਤ ਤਾਂ ਸਾਹਿਤ ਦਾ ਅੰਗ ਹੋਣਾ ਹੀ ਨਹੀਂ ਚਾਹੀਦਾ, ਇਸ ਨੂੰ ਐਡੀ ਵੱਡੀ ਮਾਨਤਾ ਕਿਵੇਂ ਮਿਲ ਜਾਂਦੀ ਹੈ? ਲੇਕਿਨ ਕਵੀ ਜਿਹੜਾ ਹੈਗਾ, ਉਸ ਨੂੰ ਇਹ ਗੱਲ ਦੇਖਣੀ ਚਾਹੀਦੀ ਹੈ ਕਿ ਜਿਹੜਾ ਸਾਹਿਤਕਾਰ ਹੁੰਦਾ, ਹਮੇਸ਼ਾ ਸੱਤਾ ਦੇ ਜਿਹੜਾ ਗਲਤ ਮਨੁੱਖੀ ਵਰਤਾਰਾ ਹੈ, ਉਸ ਦੇ ਖਿਲਾਫ ਖੜ੍ਹਾ ਹੁੰਦਾ ਹੈ। ਜਿੰਨੀ ਉਹ ਮੁਸਤੈਦੀ ਦੇ ਨਾਲ, ਜਿੰਨੀ ਉਹ ਕਲੈਰਿਟੀ ਦੇ ਨਾਲ, ਜਿੰਨੀ ਹਿਤਕਾਰੀ ਢੰਗ ਦੇ ਨਾਲ ਉਸ ਦੇ ਹੱਕ ਦੇ ਵਿੱਚ, ਲੋਕਾਂ ਦੇ ਹੱਕ ਦੇ ਵਿੱਚ ਖੜ੍ਹਾ ਹੋਏਗਾ, ਓਨੀ ਹੀ ਕਵਿਤਾ ਦੀ ਉਮਰ ਜਿਹੜੀ ਹੈਗੀ ਆ ਲੰਮੇਰੀ ਹੋਏਗੀ। ਸੋ ਇਸ ਕਰਕੇ ਅੱਜ ਇੰਨੀਆਂ ਗੱਲਾਂ, ਬਾਕੀ ਤੁਹਾਡੇ ਨਾਲ ਫੇਰ ਕਿਸੇ ਵੇਲੇ ਦੋਸਤੋ ਸਾਂਝ ਪਾਵਾਂਗੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।